Charanjit Singh Channi ਤੇ ਰਵਨੀਤ ਸਿੰਘ ਬਿੱਟੂ ਨੇ ਵੱਡਾ ਇਲਜ਼ਾਮ ਲਾਇਆ ਹੈ। ਫਿਰੋਜ਼ਪੁਰ ਦੇ ਵਿੱਚ ਪੀਐਮ ਦਾ ਕਾਫਲਾ ਰੋਕਣ ਦੇ ਪਿੱਛੇ ਚੰਨੀ ਦੀ ਸ਼ਰਾਰਤ ਸੀ। ਜੀ ਹਾਂ, ਫਿਰੋਜ਼ਪੁਰ ਦੇ ਵਿੱਚ ਪ੍ਰਧਾਨ ਮੰਤਰੀ ਦਾ ਕਾਫਲਾ ਰੋਕਣ ਪਿੱਛੇ ਚੰਨੀ ਦੀ ਸ਼ਰਾਰਤ ਸੀ, ਇਹ ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ। ਪੰਦਰਾਂ ਵੀਹ ਬੰਦੇ ਭੇਜ ਕੇ ਪੀਐਮ ਦਾ ਕਾਫਲਾ ਰੁਕਵਾਇਆ ਗਿਆ। ਫਿਰੋਜ਼ਪੁਰ ਦੌਰੇ ਦੌਰਾਨ ਪੀਐਮ ਨੇ ਵੱਡੇ ਐਲਾਨ ਕਰਨੇ ਸੀ। ਬਾਰਡਰ ਸਟੇਟ ਹੋਣ ਕਰਕੇ ਪੰਜਾਬ ਦੇ ਲਈ ਸਬਸਿਡੀ ਦਾ ਐਲਾਨ ਕਰਨਾ ਸੀ। ਖਰਾਬ ਮੌਸਮ ਕਰਕੇ ਹਵਾਈ ਮਾਰਗ ਦੀ ਥਾਂ ਸੜਕ ਮਾਰਗ ਤੋਂ ਆ ਰਹੇ ਸੀ ਪੀਐਮ ਔਰ ਪੰਜ ਫਰਵਰੀ ਦੋ ਹਜ਼ਾਰ ਬਾਈ ਨੂੰ ਪੀਐਮ ਦਾ ਕਾਫਲਾ ਰੋਕਿਆ ਗਿਆ ਸੀ। ਫਿਰੋਜ਼ਪੁਰ ਦੇ ਪਿੰਡ ਪਿਆਰਿਆਣਾ ਦੇ ਨੇੜੇ ਸੜਕ ਦੇ ਉੱਤੇ ਧਰਨਾ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਫਲਾ ਪੰਦਰਾਂ ਵੀਹ ਮਿੰਟ ਤੱਕ ਰੁਕਿਆ ਰਿਹਾ। ਉਸ ਮਗਰੋਂ ਇਹ ਕਾਫਲਾ ਵਾਪਸ ਦਿੱਲੀ ਦੇ ਵੱਲ ਰਵਾਨਾ ਹੋ ਗਿਆ ਤੇ ਰਵਨੀਤ ਸਿੰਘ ਬਿੱਟੂ ਨੇ ਵੱਡਾ ਖੁਲਾਸਾ ਕੀਤਾ ਹੈ। Ravneet Bittu ਕਹਿ ਰਹੇ ਨੇ, ਪ੍ਰਧਾਨ ਮੰਤਰੀ ਦੇ ਕਾਫਲੇ ਨੂੰ ਰੋਕਣਾ ਇਹ Charanjit Singh Channi ਦੀ ਜਿਹੜੀ ਸ਼ਰਾਰਤ ਸੀਗੀ, Charanjit Singh Channi ਦੀ ਸ਼ਰਾਰਤ ਸੀ ਉਸ ਵੇਲੇ ਫਿਰੋਜ਼ਪੁਰ ਦੇ ਵਿੱਚ ਪੀਐਮ ਦਾ ਕਾਫਲਾ ਰੋਕਣਾ। ਵੱਡਾ ਸਵਾਲ ਖੜਾ ਹੁੰਦਾ ਇੱਥੇ। Ravneet Bittu ਦਾ ਵੱਡਾ ਦਾਅਵਾ, BJP ਵਿੱਚ ਸ਼ਾਮਿਲ ਹੋਣ ਤੋਂ ਬਾਅਦ Ravneet Bittu ਨੇ ਐਕਸਕਲੂਸਿਵਲੀ ਇਹ ਬਿਆਨ ਦਿੱਤਾ ਹੈ news18 Punjab ਦੇ ਨਾਲ ਗੱਲ ਕਰਦਿਆਂ। news18 Punjab ਦੇ ਨਾਲ ਗੱਲ ਕਰਦਿਆਂ ਰਵਨੀਤ ਸਿੰਘ ਬਿੱਟੂ ਨੇ ਵੱਡਾ ਦਾਅਵਾ ਕੀਤਾ ਹੈ ਕਿ Charanjit Singh Channi ਦੀ ਸ਼ਰਾਰਤ ਸੀ ਜਿਸ ਕਰਕੇ ਪ੍ਰਧਾਨ ਮੰਤਰੀ ਦਾ ਕਾਫਲਾ ਰੋਕਿਆ ਗਿਆ। Charanjit Singh Channi ਨੇ ਪੰਦਰਾਂ ਤੋਂ ਵੀਹ ਬੰਦੇ ਭੇਜ ਕੇ ਕਾਫਲਾ ਰੁਕਵਾਇਆ। ਪੰਦਰਾਂ ਤੋਂ ਵੀਹ ਮਿੰਟਾਂ ਤੱਕ ਕਾਫਲਾ ਰੁਕਿਆ ਰਿਹਾ ਸੀ ਔਰ ਉਸ ਤੋਂ ਬਾਅਦ ਕਾਫਲਾ ਦਿੱਲੀ ਦੇ ਵੱਲ ਰਵਾਨਾ ਹੋ ਗਿਆ ਸੀ। ਤੁਹਾਨੂੰ ਯਾਦ ਹੋਏਗਾ, ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਪ੍ਰਧਾਨ ਮੰਤਰੀ ਦਾ ਕਾਫਲਾ ਰੋਕਿਆ ਗਿਆ ਸੀ ਪੰਜ ਫਰਵਰੀ ਦੋ ਹਜ਼ਾਰ ਬਾਈ ਨੂੰ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਚਰਨਜੀਤ ਚੰਨੀ ਨਿਸ਼ਾਨੇ ਤੇ ਨੇ, ਰਵਨੀਤ ਸਿੰਘ ਬਿੱਟੂ ਬਿਆਨ ਦੇ ਰਹੇ ਨੇ ਔਰ Ravneet Bittu ਜੋ ਬਿਆਨ ਦੇ ਰਹੇ ਨੇ ਉਸ ਦੇ ਨਾਲ ਕਿਤੇ ਨਾ ਕਿਤੇ ਚਰਨਜੀਤ ਚੰਨੀ ਦੀਆਂ ਮੁਸ਼ਕਿਲਾਂ ਵੱਧ ਸਕਦੀਆਂ ਨੇ। ਪ੍ਰਧਾਨ ਮੰਤਰੀ ਦਾ ਕਾਫਲਾ ਰੋਕਣਾ ਇਹ ਮਤਲਬ ਬਹੁਤ ਵੱਡੀ ਇੱਕ ਕਿਤੇ ਨਾ ਕਿਤੇ ਮੁਸ਼ਕਿਲ ਦੇ ਵਿੱਚ ਫਸ ਸਕਦੇ ਨੇ ਚਰਨਜੀਤ ਚੰਨੀ Ravneet Bittu ਦੇ ਇਸ ਬਿਆਨ ਤੋਂ ਬਾਅਦ। ਹਾਲਾਂਕਿ Ravneet Bittu ਦਾ ਇਹ ਬਿਆਨ ਵੀ ਉਦੋਂ ਸਾਹਮਣੇ ਆਇਆ ਜਦੋਂ ਉਹਨਾਂ ਨੇ BJP ਜੁਆਇਨ ਕਰ ਲਈ ਹੈ। BJP ਵਿੱਚ ਸ਼ਾਮਿਲ ਹੋਣ ਤੋਂ ਪਹਿਲਾਂ ਕਦੇ ਇਸ ਤਰੀਕੇ ਦੀ ਗੱਲ Ravneet Bittu ਨੇ ਵੀ ਨਹੀਂ ਕੀਤੀ ਔਰ Ravneet Bittu BJP ਵਿੱਚ ਸ਼ਾਮਿਲ ਹੋਣ ਤੋਂ ਬਾਅਦ ਇਹ ਬਿਆਨ ਦੇ ਰਹੇ ਨੇ, ਤਾਂ ਇਸ ਬਿਆਨ ਦੇ ਵੀ ਵੱਡੇ ਮਾਇਨੇ ਨੇ। ਫਿਰੋਜ਼ਪੁਰ ਦੌਰੇ ਦੌਰਾਨ ਪੀਐਮ ਨੇ ਵੱਡੇ ਐਲਾਨ ਕਰਨੇ ਸੀ। ਇਹ ਪਤਾ ਹੈ ਸਾਰਿਆਂ ਨੂੰ ਕਿ ਪੀਜੀਆਈ ਦੇ ਇੱਕ ਬਕਾਇਦਾ ਇੱਕ ਸੈਟਲਾਈਟ ਸੈਂਟਰ ਜਿਹੜਾ ਹੈਗਾ ਉਹ ਖੋਲ੍ਹਿਆ ਜਾਣਾ ਸੀ, ਜ਼ਿਆਦਾ ਬਿਸਤਰਿਆਂ ਦਾ ਹਸਪਤਾਲ ਖੋਲ੍ਹਿਆ ਜਾਣਾ ਸੀ ਔਰ ਉਸ ਦੇ ਲਈ ਪ੍ਰਧਾਨ ਮੰਤਰੀ ਆ ਰਹੇ ਸੀ, ਪਰ ਪੰਦਰਾਂ ਤੋਂ ਵੀਹ ਬੰਦੇ ਭੇਜ ਕੇ ਪੀਐਮ ਦਾ ਕਾਫਲਾ ਰੁਕਵਾਇਆ ਗਿਆ, ਇਹ ਦਾਅਵਾ ਕਰ ਰਹੇ ਨੇ ਰਵਨੀਤ ਸਿੰਘ ਬਿੱਟੂ। ਚਰਨਜੀਤ ਚੰਨੀ ਤੇ ਵੱਡਾ ਇਲਜ਼ਾਮ ਲਾਇਆ Ravneet Bittu ਨੇ ਔਰ ਕਿਹਾ ਕੀ ਹੈ ਰਵਨੀਤ ਸਿੰਘ ਬਿੱਟੂ ਨੇ, ਇਹ ਅਸੀਂ ਆਪਣੇ ਦਰਸ਼ਕਾਂ ਨੂੰ ਸੁਣਾਉਂਦੇ ਹਾਂ।
ਪ੍ਰਾਈਮ ਮਿਨਿਸਟਰ ਆਉਣ ਲੱਗੇ ਸੀ, ਜਦੋਂ ਇਹ ਸਰਕਾਰ ਨੇ ਉਸ ਵੇਲੇ ਚੰਨੀ ਸਾਹਿਬ ਨੇ ਵੀਹ ਕੁ ਬੰਦੇ ਭੇਜ ਕੇ ਸ਼ਰਾਰਤ ਕੀਤੀ, ਉਹਨਾਂ ਨੂੰ ਰੋਕਿਆ। ਉਹ ਹੈਲੀਕਾਪਟਰ ਛੱਡ ਕੇ, ਜਹਾਜ਼ ਛੱਡ ਕੇ, ਕਿਉਂਕਿ ਮੌਸਮ ਬੜਾ ਖਰਾਬ ਸੀ, ਉਹ ਗੱਡੀ 'ਚ ਉਹਨਾਂ ਨੇ ਜਿਹੜਾ ਕਿ ਮੰਨਿਆ ਨਹੀਂ ਜਾਂਦਾ ਪ੍ਰਾਈਮ ਮਿਨਿਸਟਰ ਐਡਾ ਸਫ਼ਰ ਕਰੇ, ਉਹ ਗੱਡੀ 'ਚ ਸਫ਼ਰ ਕਰਨ ਨੂੰ ਤੇ ਉਹਦੇ ਉਹਨਾਂ ਦੇ ਮੂਹਰੇ ਰੋਕਿਆ। ਉਦੋਂ ਇੰਨਾ ਕੁਛ ਸੀਗਾ ਕਿ ਪੰਜਾਬ ਨੂੰ ਲੋੜ ਨਾ ਪੈਂਦੀ। ਸਾਰੀਆਂ ਜਿਹੜਾ ਹਿੱਲ ਸਟੇਟਸ ਨੂੰ ਆ ਟੈਕਸ ਰਿਜ਼ੰਪਸ਼ਨ, ਜਿਹੜੇ ਟੈਕਸ ਮਾਫ ਨੇ, ਉਹ ਸਾਰੀਆਂ ਬਾਰਡਰ ਸਟੇਟ 'ਚ ਉਵੇਂ ਇੰਡਸਟਰੀਆਂ ਆਉਣੀਆਂ ਸੀ, ਬੜੀਆਂ ਤੋਂ ਬੜੀਆਂ, ਉਹ ਮਾਫੀ ਦੇ ਰਹੇ ਸੀ।
ਤੁਸੀਂ ਕਹਿ ਰਹੇ ਹੋ ਪ੍ਰਧਾਨ ਮੰਤਰੀ ਨੇ ਫਿਰੋਜ਼ਪੁਰ ਜਿਸ ਦਿਨ ਆਏ ਉਸ ਦਿਨ ਐਲਾਨ ਕਰਨਾ ਸੀ ਕਿ ਪੰਜਾਬ ਨੂੰ ਬਾਰਡਰ ਸਟੇਟ ਹੋਣ ਦੇ ਨਾਤੇ ਜਿਹੜਾ ਵਾ, ਜਿਵੇਂ ਹਿਮਾਚਲ ਨੂੰ ਦਿੱਤੀ ਜਾਂਦੀ ਸਬਸਿਡੀ, ਉਸ ਤਰੀਕੇ ਨਾਲ ਦਿੱਤੀ ਜਾਏਗੀ।
ਹਾਂ, ਬਿਲਕੁਲ ਬਿਲਕੁਲ। ਮੈਂ ਕਿਉਂਕਿ ਉਸ ਵੇਲੇ ਜਿਹੜੇ ਸ਼ੇਖਾਵਤ ਸਾਹਿਬ ਸੀ, ਮੇਰਾ ਉਹਨਾਂ ਨਾਲ ਵੀ ਬਹੁਤ, ਕਿਉਂਕਿ ਅਸੀਂ ਇਕੱਠੇ ਹੀ ਬਹਿੰਦੇ ਹਾਂ ਪਾਰਲੀਮੈਂਟ 'ਚ, ਬੜੇ ਡੂੰਘੇ ਰਿਸ਼ਤੇ ਨੇ, ਤੇ ਸਾਰੀਆਂ ਇਕੱਠੇ ਬਹਿ ਕੇ ਵੀ ਪੰਜਾਬ ਨੂੰ ਕੀ ਕੀ ਚਾਹੀਦਾ। ਪੰਜਾਬ ਲਈ ਜਿਹੜੀ ਫੌਜ ਦੀ ਭਰਤੀ ਆ, ਉਹਦੇ 'ਚ ਵੀ ਉਹ ਪੱਕੇ ਪਰਸੈਂਟ ਦੋ ਤੋਂ ਤਿੰਨ ਪਰਸੈਂਟ ਵੀ ਪੱਕੀ ਭਰਤੀ, ਗੋਬਿੰਦਗੜ੍ਹ, ਲੁਧਿਆਣਾ, ਇਹਨੂੰ ਸਾਰੇ ਨੂੰ ਸਟੀਲ ਹੱਬ ਆਫ ਇੰਡੀਆ।
ਲੇਕਿਨ ਇਹ ਇਹ ਕਲੀਅਰ ਹੈ ਕਿ ਉਹਨਾਂ ਨੇ ਫੈਸਲਾ ਲੈਣਾ ਸੀ ਕਿ,
ਮੈਂ ਕਿਹਾ ਹੋਰ ਕਿਉਂ ਕਿਉਂ ਬਾਰ-ਬਾਰ ਉਹ ਕੋਸ਼ਿਸ਼ ਕਰ ਰਹੇ ਸੀ ਵੀ ਮੈਂ ਪਹੁੰਚਾਂ, ਬਾਈ ਰੋਡ ਵੀ ਮੈਂ ਪਹੁੰਚਾਂ। ਤੇ ਇਹਨਾਂ ਨੂੰ ਪਤਾ ਸੀ, ਕਿਉਂਕਿ ਸਰਕਾਰ ਦੇ ਇੰਟੈਲੀਜੈਂਸ ਹੁੰਦੀ ਆ, ਸਟੇਟ ਸਰਕਾਰ, ਇਹਨਾਂ ਨੂੰ ਪਤਾ ਸੀ। ਇਹਨਾਂ ਨੇ ਇਹਨਾਂ ਨੇ ਇਹ ਨਹੀਂ ਸੋਚਿਆ ਵੀ ਇਹਦੇ ਨਾਲ ਇਹ ਪਾਰਟੀ ਦਾ ਸੋਚਦੇ ਰਹੇ, ਇਹ ਨਹੀਂ ਸੋਚਦੇ ਰਹੇ ਪੰਜਾਬ ਦਾ ਕਿੱਡਾ ਫਾਇਦਾ। ਸਭ ਤੋਂ ਵੱਡਾ ਮਿਊਜ਼ੀਅਮ ਇੰਡੀਆ ਦਾ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ, ਜਿੱਥੇ ਕਰਤਾਰਪੁਰ ਸਾਹਿਬ ਲਾਂਘਾ, ਉੱਥੇ ਬਣਾਉਣਾ ਸੀ। I T hub ਜਿਹੜਾ ਮੋਹਾਲੀ ਨੂੰ ਬਣਾਉਣਾ ਸੀ ਦੇਸ਼ ਦਾ।
ਲੇਕਿਨ ਦੋ ਸਾਲ ਹੋ ਗਏ ਹੁਣ ਤੁਸੀਂ
ਜਾਂਦੇ ਆ, ਹੁਣੀ ਗਏ ਆ ਸੱਤਾ 'ਚ। ਉਸ ਵੇਲੇ ਜਿਹੜਾ ਵਰਕਰ ਆ, ਜਿਹੜਾ ਬੂਥ ਤੇ ਕੰਮ ਕਰਨ ਵਾਲਾ ਏ, ਜਦੋਂ ਉਹਨਾਂ ਗੱਲ ਕਰਦੇ ਆ, ਉਹਦੀ ਤਾਂ ਕੋਈ ਗੱਲ ਨਹੀਂ ਕਰਦਾ। ਜਿਹੜੇ ਚਾਰ ਨਾਲ ਨੇ ਲੀਡਰ ਦੇ, ਉਹੀ ਚੇਅਰਮੈਨ ਬਣਦੇ ਆ, ਉਹੀ ਬੋਰਡਾਂ ਦੇ ਮੈਂਬਰ ਬਣਦੇ ਆ, ਉਹੀ ਚੰਡੀਗੜ੍ਹ ਬਹਿੰਦੇ ਆ ਜਾ ਕੇ। ਉਸ ਵੇਲੇ ਤਾਂ ਵਰਕਰ ਨੂੰ ਕੋਈ ਪੁੱਛਦਾ ਨਹੀਂਗਾ। ਸਰਦਾਰ ਬੇਅੰਤ ਸਿੰਘ ਜੀ ਤਾਂ ਭਾਈ ਇਸ ਕਾਂਗਰਸ ਪਾਰਟੀ ਨੂੰ ਪੰਜਾਬ 'ਚ ਖਤਮ ਹੋਈ ਨੂੰ ਉਹਨਾਂ ਨੇ ਆਪਣੇ ਟੁਕੜੇ ਟੁਕੜੇ ਕਰਾ ਲਏ, ਤੇ ਉਹ ਕਾਂਗਰਸ ਪਾਰਟੀ ਨੂੰ ਮਤਲਬ ਚੁਰਾਸੀ ਹੋਰ ਹਾਲਾਤਾਂ ਤੋਂ, ਦੰਗਿਆਂ ਤੋਂ ਬਾਅਦ, ਟੈਰਰਿਜ਼ਮ ਤੋਂ ਬਾਅਦ ਕਾਂਗਰਸ ਤਾਂ ਪੰਜਾਬ 'ਚ ਹੈ ਹੀ ਨਹੀਂ ਸੀ। ਸਰਦਾਰ ਬੇਅੰਤ ਸਿੰਘ ਨੇ ਖੜੀ ਕੀਤੀ ਕਾਂਗਰਸ, ਜਿਹੜੇ ਵੀ ਅੱਜ ਲੀਡਰ ਨੇ। ਤੇ ਇਸ ਕਰਕੇ ਜਦੋਂ ਉਹ ਜਗ੍ਹਾ ਹੀ ਆਪਣੀ ਛੱਡ ਗਈ, ਜਦੋਂ ਕਾਂਗਰਸ ਅੱਜ ਗੱਲਾਂ ਹੀ ਦੇਸ਼ ਨੂੰ ਤੋੜਨ ਦੀਆਂ ਕਰਦੀਆਂ, ਅੱਜ ਪੰਜਾਬ 'ਚ ਵੀ ਉਹ ਜਿਹੜੀਆਂ ਤਾਕਤਾਂ ਐ ਜਿਹੜੀਆਂ ਦੇਸ਼ ਨੂੰ ਤੋੜਨ ਵਾਲੀਆਂ ਐ, ਸਾਰੇ ਲੀਡਰ ਉਹਦੀ ਗੱਲ ਕਰਦੇ ਆ।
ਕਿਸ ਦੀ ਕਿਸ ਦਾ ਜ਼ਿਕਰ ਕਰ ਰਹੇ ਹੋ?
ਮੈਂ ਸਾਰਿਆਂ ਦੀ ਉਹ ਗੱਲ ਕਰਦਾ ਤਕਰੀਬਨ ਤਕਰੀਬਨ, ਤੁਸੀਂ ਵੀ ਇੰਟਰਵਿਊ ਲੈਂਦੇ ਹੋ।
ਤੁਸੀਂ ਕਹਿ ਰਹੇ ਹੋ ਦੇਸ਼ ਨੂੰ, ਪੰਜਾਬ ਨੂੰ ਤੋੜਨ ਵਾਲਿਆਂ ਦਾ ਸਾਥ ਕਾਂਗਰਸ ਦਿੰਦੀ ਏ।
ਹਾਂ ਹਾਂ, ਇਹ ਤਾਂ ਜਿਹੜੇ ਜੇਲ੍ਹਾਂ 'ਚ ਜਿਹੜੇ ਕ੍ਰਾਈਮ ਕਰਨ ਵਾਲੇ ਨੇ, ਇਹ ਉਹਨਾਂ ਦੀ ਉਹ ਗੱਲ ਕਰਦੇ ਆ ਵੀ ਉਹਨਾਂ ਨੂੰ ਛੱਡੋ ਜੀ, ਉਹਨਾਂ ਨੂੰ ਜਿਹੜਾ ਇਹ ਮਤਲਬ ਕਹਿਣ ਦਾ ਕਿਤੇ ਨਾ ਕਿਤੇ ਇਹ ਲੋਕ,
ਤੁਸੀਂ ਵੱਡੇ ਇਲਜ਼ਾਮ ਲਗਾ ਰਹੇ ਹੋ ਕਾਂਗਰਸ ਦੇ ਉੱਤੇ ਕਿ ਕਾਂਗਰਸ ਪੰਜਾਬ ਨੂੰ ਤੋੜਨ ਵਾਲਿਆਂ ਦੇ ਨਾਲ ਹੈ, ਦੇਸ਼ ਨੂੰ ਤੋੜਨ ਵਾਲਿਆਂ ਦੇ ਨਾਲ।
ਮੈਂ ਮੈਂ ਕਾਂਗਰਸ ਨਹੀਂ ਕਿਹਾ, ਮੈਂ ਲੀਡਰ ਕਿਹਾ ਏ, ਕਾਂਗਰਸ ਦੇ ਲੀਡਰ।
ਹਾਂ, ਲੀਡਰ ਕਹਿੰਦੇ ਤੇ ਫਿਰ ਉਹ ਕਹਿੰਦੇ ਹੋਏ ਕਾਂਗਰਸ ਹੀ ਹੋਈ ਨਾ।
ਮੈਂ ਕਾਂਗਰਸ ਦਾ ਨਾਂ ਨਹੀਂ ਲਿਆ।
ਹਾਂ
ਕਾਂਗਰਸ 'ਚ ਬਹੁਤ ਦੇਸ਼ ਭਗਤ ਨੇ ਅੱਜ ਵੀ।
ਹਾਂ,
ਕਦੇ ਇਹਨਾਂ ਨੇ ਗੱਲ ਕੀਤੀ? ਗੁਰਕੀਰਤ ਸਿੰਘ ਮੇਰੇ ਅੱਜ ਪਰ ਅੱਜ ਵੀ ਕਾਂਗਰਸ 'ਚ ਨੇ, ਮੇਰੇ ਭਰਾ ਨੇ।
ਮੈਂ ਉਹੀ ਝੰਡਾ ਦੇਖਣ ਆਇਆ ਸੀ ਕਿ ਇੱਥੇ ਝੰਡਾ ਕਾਂਗਰਸ ਦਾ ਹੋਏਗਾ, BJP ਦਾ ਹੋਏਗਾ, ਕਿਉਂਕਿ ਬਾਜਵਾ ਪਰਿਵਾਰ 'ਚ ਦੇਖਿਆ ਕਿ ਕਹਿੰਦੇ ਨੌ ਪੌੜੀਆਂ ਉੱਪਰ ਚੜ੍ਹ ਕੇ ਭਾਜਪਾ ਸ਼ੁਰੂ ਹੋ ਜਾਂਦੀ, ਥੱਲੇ ਕਾਂਗਰਸ। ਇੱਥੇ ਝੰਡਾ ਜੈ ਸ਼੍ਰੀ ਰਾਮ ਦਾ ਝੰਡਾ ਜਿਹੜਾ ਉਹ ਨਜ਼ਰ ਆਇਆ, ਉਹ ਝੰਡਾ ਵੀ ਦਿਖਾ ਸਕਦੇ ਹਾਂ।
ਜਿੱਥੇ ਗੁਰਕੀਰਤ ਸਿੰਘ ਰਹਿਣਗੇ ਉੱਥੇ ਕਾਂਗਰਸ ਦਾ ਝੰਡਾ ਹੀ ਰਹੇਗਾ, ਜਿੱਥੇ Ravneet Bittu ਰਹੇਗਾ ਉੱਥੇ BJP ਦਾ ਝੰਡਾ ਰਹੇਗਾ,
ਇੱਥੇ ਮੈਂ ਜੈ ਸ਼੍ਰੀ ਰਾਮ ਦਾ ਝੰਡਾ ਜਿਹੜਾ ਉਹ ਦੇਖ ਰਿਹਾ।
ਕਿਉਂਕਿ ਇੱਥੇ Ravneet Bittu ਰਹਿੰਦਾ।
ਹਾਂ, ਇਹ ਝੰਡਾ ਭਾਜਪਾ 'ਚ ਆਉਣ ਤੋਂ ਬਾਅਦ ਲੱਗਾ ਜਾਂ ਪਹਿਲਾਂ ਲੱਗਾ?
ਨਹੀਂ ਨਹੀਂ, ਇਹ ਤਾਂ ਜਿੱਦਣ ਰਾਮ ਰਾਮ ਹੋ ਰਿਹਾ ਸੀ ਸਾਰੇ ਦੁਨੀਆ 'ਚ, ਉਦਣ ਅਸੀਂ ਵੀ ਸਾਰੇ ਲੁਧਿਆਣੇ 'ਚ ਹੀ ਰਾਮ ਰਾਮ ਸੀ, ਤੇ ਜਿੱਦਣ ਕਰਤਾਰਪੁਰ ਸਾਹਿਬ ਲਾਂਘਾ ਖੁੱਲਿਆ ਸੀ ਉਦਣ ਗੁਰੂ ਨਾਨਕ ਦਾ ਨਾਮ ਲੇਵਾ, ਗੁਰੂ ਨਾਨਕ ਗੁਰੂ ਨਾਨਕ ਅਸੀਂ ਕਰ ਰਹੇ ਸੀ।
ਹਾਂ,
ਅਸੀਂ ਤਾਂ ਕਿਸੇ ਧਰਮਾਂ 'ਚ ਥੋੜੀ ਵੰਡੇ ਹੋਏ ਆ।
ਤੁਸੀਂ।
ਸੋ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ, ਪੰਦਰਾਂ ਤੋਂ ਵੀਹ ਬੰਦੇ ਭੇਜ ਕੇ ਪੀਐਮ ਦਾ ਕਾਫਲਾ ਰੁਕਵਾਇਆ। ਫਿਰੋਜ਼ਪੁਰ ਦੌਰੇ ਦੌਰਾਨ ਪੀਐਮ ਨੇ ਵੱਡੇ ਐਲਾਨ ਕਰਨੇ ਸੀ। ਖਰਾਬ ਮੌਸਮ ਕਰਕੇ ਸੜਕ ਮਾਰਗ ਤੋਂ ਪੀਐਮ ਆ ਰਹੇ ਸੀ, ਪਰ ਬਿੱਟੂ ਦਾ ਸਾਬਕਾ ਸੀਐਮ ਚਰਨਜੀਤ ਚੰਨੀ ਤੇ ਵੱਡਾ ਇਲਜ਼ਾਮ ਹੈ ਕਿ ਪੀਐਮ ਦਾ ਕਾਫਲਾ ਰੋਕਣ ਪਿੱਛੇ ਚੰਨੀ ਦੀ ਸ਼ਰਾਰਤ ਸੀ। ਪੰਦਰਾਂ ਤੋਂ ਵੀਹ ਬੰਦੇ ਭੇਜ ਕੇ, ਔਰ ਉਹਨਾਂ ਨੇ ਬਕਾਇਦਾ ਦੱਸਿਆ ਕਿ ਪਾਰਲੀਮੈਂਟ ਦੇ ਵਿੱਚ ਅਸੀਂ ਬਹਿ ਕੇ ਜਦੋਂ ਗੱਲ ਕਰਦੇ ਸੀ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇਸ ਤਰੀਕੇ ਦੇ ਐਲਾਨ ਹੋਣੇ ਸੀ। ਜਿਹੜਾ ਸਰਹੱਦੀ ਇਲਾਕਿਆਂ ਨੂੰ ਬਕਾਇਦਾ ਪੈਕੇਜ ਮਿਲਦੇ ਨੇ, ਉਹ ਸਾਰੇ ਇੱਕੋ ਸਾਰ ਇੱਕ ਲੱਖ ਪੈਕੇਜ ਜਿਹੜੇ ਹੈਗੇ ਉਹ ਮਿਲਨੇ ਸੀ ਪੰਜਾਬ ਨੂੰ। ਬਹੁਤ ਸਾਰੇ ਐਲਾਨ ਪੰਜਾਬ ਦੇ ਲਈ ਪ੍ਰਧਾਨ ਮੰਤਰੀ ਨੇ ਕਰਨੇ ਸੀ, ਪਰ ਇੱਕ ਸ਼ਰਾਰਤ ਕੀਤੀ ਗਈ। ਸ਼ਰਾਰਤ ਕਰਕੇ ਪੀਐਮ ਦਾ ਕਾਫਲਾ ਰੋਕਿਆ ਗਿਆ। ਪੰਦਰਾਂ ਤੋਂ ਵੀਹ ਬੰਦੇ ਭੇਜ ਕੇ ਕਾਫਲਾ ਰੁਕਵਾਇਆ ਗਿਆ। ਚਰਨਜੀਤ ਚੰਨੀ ਦੇ ਲਈ ਮੁਸ਼ਕਿਲਾਂ ਵਧੀਆਂ ਹੋਈਆਂ Ravneet Bittu ਦੇ ਇਸ ਬਿਆਨ ਤੋਂ ਬਾਅਦ। ਵੱਡਾ ਬਿਆਨ ਹੈ ਰਵਨੀਤ ਸਿੰਘ ਬਿੱਟੂ ਦਾ। ਰਵਨੀਤ ਸਿੰਘ ਬਿੱਟੂ ਦਾਅਵਾ ਕਰ ਰਹੇ ਨੇ ਕਿ ਚਰਨਜੀਤ ਚੰਨੀ ਨੇ ਪੀਐਮ ਦਾ ਕਾਫਲਾ ਰੁਕਵਾਇਆ।